ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਜਿਹੜੀ ਇਹ ਵੀਡੀਓ ਆ, ਇਹ ਜਿਹੜੇ ਕਾਟਨ ਦੇ ਅੱਜ ਕੱਲ੍ਹ ਸੂਟ ਆ ਰਹੇ ਆ ਹਨਾ, ਮੈਚਿੰਗ ਸੂਟ ਆ, ਕੰਟਰਾਸਟ ਸਲਵਾਰਾਂ ਨਾਲ ਆ, ਇਹ ਉਹਦੇ ਬਾਰੇ ਆ। ਜਿੱਦਾਂ ਕਿ ਦੇਖੋ, ਇਹਨਾਂ ਦੇ ਨਾ ਗਲੇ ਤੇ ਇਦਾਂ ਵਰਕ ਵਾਲੀ ਪੱਟੀ ਲੱਗੀ ਹੁੰਦੀ ਆ ਤੇ ਇਦਾਂ ਇਹਦੇ ਨਾਲ ਇਦਾਂ ਕੰਟਰਾਸਟ ਸਲਵਾਰ ਆ। ਆ ਦੇਖੋ, ਇਹ ਸਲਵਾਰ ਆ ਇਹਦੇ ਨਾਲ ਤੇ ਇਦਾਂ ਇਹਦਾ ਕਮੀਜ਼ ਆ। ਜਿਹੜਾ ਕਮੀਜ਼ ਇਹਦੇ ਤੇ ਪੱਟੀ ਲੱਗੀ ਹੁੰਦੀ ਆ ਹਨਾ। ਤੇ ਇਹਦੇ ਬਾਰੇ ਤੁਹਾਨੂੰ ਅੱਜ ਆਪਾਂ ਜਾਣਕਾਰੀ ਦੇਵਾਂਗੇ। ਜੇ ਹੈ ਤਾਂ ਬਹੁਤ ਛੋਟੀਆਂ ਗੱਲਾਂ ਇਹ, ਪਰ ਇਹ ਬਹੁਤ ਕੰਮ ਦੀਆਂ ਗੱਲਾਂ ਨੇ। ਜਿਹੜੀ ਇਹ ਪੱਟੀ ਆ, ਇਹ ਦੇਖੋ ਸੂਟ ਦੇ ਨਾ ਬਿਲਕੁਲ ਸੈਂਟਰ 'ਚ ਲੱਗੀ ਹੁੰਦੀ ਆ। ਆਹ ਦੇਖੋ, ਉਧਰ ਵੀ ਇੰਨੀ ਜਗ੍ਹਾ ਛੱਡੀ ਹੁੰਦੀ ਆ, ਉਧਰ ਵੀ ਇੰਨੀ ਜਗ੍ਹਾ ਛੱਡੀ ਹੁੰਦੀ ਆ। ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ ਤਾਂ ਇੱਧਰੋਂ ਵੀ ਕੱਪੜਾ ਇੱਕ ਸਾਈਡ ਤੋਂ ਇੱਧਰੋਂ ਵੀ ਕੱਪੜਾ ਵੱਜ ਜਾਂਦਾ, ਇੱਧਰੋਂ ਵੀ ਕੱਪੜਾ, ਜਿਹੜਾ ਉਹ ਕੱਪੜਾ ਉਹ ਆਪਣੇ ਕਿਸੇ ਵੀ ਕੰਮ ਨਹੀਂ ਆਉਂਦਾ ਹੈ ਨਾ। ਅਤੇ ਇਹ ਜਿਹੜਾ ਸੂਟ ਆ, ਇਹ ਬਹੁਤ ਹੀ ਹੈਵੀ ਸਾਈਜ਼ ਦਾ ਸੂਟ ਆ। ਜਿਵੇਂ ਇਹਦੀ ਛਾਤੀ ਆ, ਉਹ ਅਠਤਾਲੀ ਇੰਚ ਆ, ਅਠਤਾਲੀ ਇੰਚ ਇਹਦੀ ਛਾਤੀ ਆ। ਜੇ ਆਪਾਂ ਇਹਦੇ ਇੱਧਰੋਂ ਵੀ ਕੱਪੜਾ ਵੇਸਟ ਚਲਾ ਜਾਊਗਾ ਅਤੇ ਇੱਧਰੋਂ ਵੀ ਵੇਸਟ ਚਲਾ ਜਾਊਗਾ, ਦੋਨਾਂ ਸਾਈਡਾਂ ਤੋਂ ਜੇ ਕੱਪੜਾ ਇਹਦਾ ਵੇਸਟ ਚਲਾ ਜਾਊਗਾ ਤਾਂ ਆਪਣਾ ਉਹ ਕਿਸੇ ਕੰਮ ਨਹੀਂ ਆਊਗਾ। ਹੈਵੀ ਸਾਈਜ਼ ਆ, ਫਿਰ ਇਹਦੇ ਬਾਹਾਂ ਵਾਸਤੇ ਵੀ ਆਪਾਂ ਨੂੰ ਕੱਪੜਾ ਚਾਹੀਦਾ ਹੈ ਨਾ, ਗਲੇ ਵਾਸਤੇ, ਸਾਰੇ ਵਾਸਤੇ ਕੱਪੜਾ ਚਾਹੀਦਾ ਹੁੰਦਾ। ਤੁਹਾਨੂੰ ਪਤਾ ਹੀ ਹੈ ਜਿਹੜੀ ਮੇਰੀਆਂ ਭੈਣਾਂ ਸਿਲਾਈ ਕਰਦੀਆਂ ਨੇ। ਇਸ ਕਰਕੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਵੀ ਆਪਾਂ ਇਹਨੂੰ ਕੀ ਕਰਨਾ ਵਾ। ਆਪਾਂ ਜਿਹੜੀ ਇਹ ਪੱਟੀ ਆ, ਜੇ ਤਾਂ ਇਹ ਕਢਾਈ ਉੱਪਰ ਯਾਨੀ ਕਿ ਉੱਪਰ ਲੱਗੀ ਵੀ ਆ, ਕਈਆਂ ਦੇ ਵਿੱਚ ਕੀ ਹੁੰਦਾ, ਪਹਿਲਾਂ ਇਹ ਸਿਲਾਈ ਨਾਲ ਲੱਗੀ ਹੁੰਦੀ ਆ, ਉੱਪਰ ਦੀ ਇਹਦੇ ਕੋਈ ਕੁੰਡੀ ਤੋਪੇ ਦਾ ਜਾਂ ਸਿੱਪੀ ਮੋਤੀ ਦਾ ਕੰਮ ਕੀਤਾ ਹੁੰਦਾ, ਫਿਰ ਤਾਂ ਉਹ ਨਹੀਂ ਉਧੇੜ ਸਕਦੀ। ਪਰ ਜਿਹਦੇ 'ਤੇ ਇਹ ਸਿਰਫ ਸਿਲਾਈ ਨਾਲ ਲੱਗੀ ਹੁੰਦੀ ਆ, ਉਹ ਇਹ ਆਪਾਂ ਇਹਨੂੰ ਖੋਲ੍ਹ ਸਕਦੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ। ਆਹ ਦੇਖੋ, ਇਹ ਸਿਰਫ ਨਾ ਸਿਲਾਈ ਨਾਲ ਹੀ ਲੱਗੀ ਹੋਈ ਆ। ਦੇਖੋ, ਆਹ ਦੇਖੋ, ਇਹ ਸਿਲਾਈ ਨਾਲ ਲੱਗੀ ਹੋਈ ਆ ਅਤੇ ਆਪਾਂ ਇਹਨੂੰ ਖੋਲਾਂਗੇ, ਉਧੇੜ ਕੇ ਆਪਾਂ ਇਹਨੂੰ ਇੱਕ ਲਾ ਲਾਂਗੇ, ਉਹ ਲਾ ਕੇ ਆਪਾਂ ਸਾਈਡ ਤੋਂ ਇੱਕ ਸਾਈਡ ਤੋਂ ਕੱਪੜਾ ਉਤਾਰਾਂਗੇ, ਠੀਕ ਹੈ। ਇਹਦੇ ਨਾਲ ਕੀ ਆ, ਇਹਦਾ ਜਿਹੜਾ ਕੱਪੜਾ ਆਪਣਾ ਉਹ ਵੇਸਟ ਨਹੀਂ ਹੋਊਗਾ ਅਤੇ ਇੱਕ ਸਾਰ ਕੱਪੜਾ ਆਪਣਾ ਲੈ ਜਾਊਗਾ ਸਾਰੇ ਪਾਸਿਓਂ ਅਤੇ ਉਹ ਕੱਪੜਾ ਵਾ ਜਿਹੜਾ ਉਹ ਆਪਣੇ ਕੰਮ ਆਊਗਾ। ਆਹ ਦੇਖੋ, ਇਹ ਬਹੁਤ ਵੱਡੇ ਵੱਡੇ ਤੋਪਿਆਂ, ਵੱਡੇ ਵਖੀਆਂ ਨਾਲ, ਮਸ਼ੀਨੀ ਨਾਲ ਕੀਤਾ ਹੁੰਦਾ ਵਾ ਅਤੇ ਇਹ ਆਸਾਨੀ ਨਾਲ ਹੀ ਉਧੜ ਜਾਂਦਾ। ਹਾਂਜੀ ਹਾਂਜੀ ਆਪਾਂ ਨੇ ਆਹ ਦੇਖੋ, ਇਹ ਉਧੇੜ ਕੇ ਇੱਦਾਂ ਆਪਾਂ ਨੇ ਪੱਟੀ ਲਾ ਲਈ ਆ। ਜਦੋਂ ਆਪਾਂ ਦੁਬਾਰੇ ਇਹਦੀ ਹੁਣ ਆਪਾਂ ਜਦੋਂ ਸੂਟ ਕੱਟਾਂਗੇ ਤਾਂ ਆਪਾਂ ਸਾਰੇ ਦਾ ਇੱਕ ਸਾਈਡ ਤੋਂ ਆਪਣਾ ਕੱਪੜਾ ਬਚ ਜੂਗਾ, ਜਿਹੜਾ ਉਹ ਕੱਪੜਾ ਆਪਣੇ ਕੰਮ ਵੀ ਆਊਗਾ। ਸਲਵਾਰ 'ਚ ਜੇ ਘੱਟ ਆ, ਆਪਾਂ ਬੈਲਟ ਦੇ ਕੰਮ ਵੀ ਆ ਸਕਦਾ ਹੈ ਨਾ। ਪੌਣੀਆਂ ਬਾਹਾਂ ਅੱਜ ਕੱਲ੍ਹ ਪਾਉਂਦੇ ਆ ਤਾਂ ਉਹਦੇ 'ਚ ਵੀ ਉਹ ਕੰਮ ਆ ਸਕਦਾ। ਜੇ ਆਪਾਂ ਇਹਨੂੰ ਸੈਂਟਰ 'ਚ ਪੱਟੀ ਕੱਟਦੇ ਹਾਂ ਤਾਂ ਇਹ ਬਿਲਕੁਲ ਕੱਪੜਾ ਆਪਣਾ ਵੇਸਟ ਚਲਿਆ ਜਾਂਦਾ, ਨਾ ਇੱਧਰਲੇ ਪਾਸੇ ਜਿਹੜੇ ਚਾਰ ਉਂਗਲਾਂ ਕੱਪੜਾ ਬਚਦਾ ਕਿਸੇ ਕੰਮ ਆਉਂਦਾ, ਨਾ ਜਿਹੜਾ ਇੱਧਰੋਂ ਚਾਰ ਉਂਗਲਾਂ ਕੱਪੜਾ ਬਚਦਾ ਕਿਸੇ ਕੰਮ ਆਉਂਦਾ। ਹੁਣ ਇਹ ਕੱਪੜਾ ਇੱਕ ਸਾਰ ਬਚੂਗਾ, ਠੀਕ ਹੈ। ਅਤੇ ਇਹਦੇ ਕਰਕੇ ਜਿਹੜਾ ਆਪਾਂ ਜਿਹੜੀ ਇਹ ਜਦੋਂ ਪੱਟੀ ਹੈ ਜਿਹੜੀ, ਜਦੋਂ ਆਪਾਂ ਸਾਰਾ ਸੂਟ ਦਾ ਦੀ ਫਿਟ ਕਰ ਲਿਆ, ਉਸ ਤੋਂ ਬਾਅਦ ਜਦੋਂ ਆਪਾਂ ਗਲਾ ਜੜਨਾ, ਉਹਦੇ ਹਿਸਾਬ ਨਾਲ ਆਪਾਂ ਇਹਨੂੰ ਫੇਰ ਦੁਬਾਰੇ ਸੈਂਟਰ 'ਚੋਂ ਰੱਖ ਕੇ ਅਟੈਚ ਕਰ ਲੈਣਾ ਵਾ। ਨਾਲੇ ਤਾਂ ਆਪਾਂ ਬਿਲਕੁਲ ਸਹੀ ਆਉਂਦੀ ਹੈ। ਜਦੋਂ ਆਪਾਂ ਇਹਦੇ ਸੂਟ ਦੀ ਹੁੰਦੀ ਹੈ ਲੈਂਥ ਦੇ ਹਿਸਾਬ ਨਾਲ ਵੀ ਪ੍ਰੋਪਰ ਸਹੀ ਨਹੀਂ ਆਉਂਦੀ, ਕਿਉਂਕਿ ਇਹ 'ਚ ਵੱਧ ਘੱਟ ਲੈਂਥ ਦੇ ਹਿਸਾਬ ਨਾਲ ਇਹ ਅਟੈਚ ਕੀਤੀ ਹੁੰਦੀ ਆ। ਅਤੇ ਜੇ ਆਪਣਾ ਹੁਣ ਇਹ ਜਿਹੜੀ ਸੂਟ ਆ, ਇਹਦੀ ਲੈਂਥ ਹੈ ਚੁਤਾਲੀ ਇੰਚ ਆ, ਅਤੇ ਜਿਹੜੀ ਇਹਦੀ ਸੂਟ ਦੀ ਲੈ ਕਮੀਜ਼ ਦੀ ਲੈਂਥ ਇਹ ਕੱਪੜੇ ਦੀ ਬਣ ਰਹੀ ਆ, ਉਹ ਸਿਰਫ ਫੋਰਟੀ ਟੂ ਇੰਚ ਲੈਂਥ ਬਣ ਰਹੀ ਆ। ਤਾਂ ਹੁਣ ਜੇ ਆਪਣੀ ਇਹ ਇੱਦਾਂ ਹੁੰਦੀ ਤਾਂ ਆਪਣਾ ਤਾਂ ਕੱਪੜਾ ਸੂਟ ਦਾ ਬੇਕਾਰ ਹੋ ਜਾਣਾ ਸੀ, ਸੂਟ ਨਹੀਂ ਸੀ ਬਣਨਾ। ਆਮ ਟੇਲਰ ਜਿਹੜਾ ਉਹ ਵਾਪਸ ਕਰਦੇ ਵੀ ਤੁਹਾਡਾ ਸੂਟ ਤਾਂ ਲੈਂਥ ਦੇ ਅਕੋਰਡਿੰਗ ਬਣਦਾ ਨੀਗਾ। ਆਪਾਂ ਪੱਟੀ ਉਤਾਰ ਲਈ ਸਾਈਡ 'ਤੇ। ਹੁਣ ਆਪਾਂ ਇਹਦੇ ਫਰੰਟ ਸਾਈਡ ਕੋਈ ਹਲਕਾ ਜਿਹਾ ਇੱਦਾਂ ਦੇ ਕਲਰਾਂ ਦੇ ਵਿੱਚੋਂ ਜਾਂ ਇਹ ਚਿਕਨ ਦੇ ਵਿੱਚੋਂ, ਜਿੱਦਾਂ ਇਹ 'ਤੇ ਚਿਕਨ ਦਾ ਵਰਕ, ਆਪਾਂ ਇੱਦਾਂ ਦੀ ਕੋਈ ਜੁਆਇੰਟ ਪਾ ਕੇ ਇਹਦੇ ਫਰੰਟ ਪੱਲੇ 'ਚ ਡਿਜ਼ਾਈਨ ਪਾ ਦਾਂਗੇ ਅਤੇ ਬੈਕ ਸਾਈਡ ਜਿਹੜੀ ਆਪਾਂ ਇਹਦੀ ਉਹ ਜ਼ਿਆਦਾ ਲੈਂਥ ਦੀ ਕੱਟ ਸਕਦੇ ਹਾਂ, ਜੇ ਆਪਾਂ ਇਹ ਪੱਟੀ ਉਤਾਰ ਲੈਣ। ਜੇ ਆਪਾਂ ਪੱਟੀ ਨਹੀਂ ਉਤਾਰਦੇ ਤਾਂ ਜਿਹੜੇ ਬੈਕ ਸਾਈਡ ਆ, ਬੈਕ ਸਾਈਡ ਜੋੜ ਪਾਇਆ, ਜਿਵੇਂ ਥੋੜ੍ਹੀ ਜਿਹੀ ਜ਼ਿਆਦਾ ਏਜ ਦੇ ਨੇ, ਚਾਲੀ ਪੰਤਾਲੀ ਸਾਲ ਦੇ ਨੇ, ਤਾਂ ਬੈਕ ਸਾਈਡ ਜੋੜ ਪਾਇਆ ਸੋਹਣਾ ਨਹੀਂ ਲੱਗਦਾ ਆਪਾਂ ਨੂੰ। ਪਿੰਡਾਂ 'ਚ ਆਪਾਂ ਜਾਣਦੇ ਹਾਂ, ਹੈ ਨਾ, ਜਿਹੜਾ ਬੈਕ ਸਾਈਡ ਪੱਲਾ ਉਹ ਆਪਾਂ ਜ਼ਿਆਦਾਤਰ ਪਲੇਨ ਹੀ ਪਾਉਣਾ ਪਸੰਦ ਕਰਦੇ ਹਾਂ। ਸ਼ਹਿਰਾਂ 'ਚ ਤਾਂ ਇਹ ਚੀਜ਼ ਚੱਲੀ ਜਾਂਦੀ ਆ। ਇਹਦੇ ਕਰਕੇ ਜਦੋਂ ਹੁਣ ਆਪਾਂ ਪੱਟੀ ਉਧੇੜ ਲਈ ਤਾਂ ਆਪਾਂ ਜਿਹੜਾ ਇਹਦਾ ਫਰੰਟ ਪੱਲਾ ਵਾ, ਉਹ ਆਪਾਂ ਇਹ ਤੋਂ ਬੈਕ ਪੱਲੇ ਤੋਂ ਚਾਰ ਇੰਚ ਉੱਚਾ ਕੱਟ ਸਕਦੇ ਹਾਂ ਅਤੇ ਉਹਦੇ ਵਿੱਚ ਅੱਗੇ ਆਪਾਂ ਡੇਢ ਦੋ ਇੰਚ ਦੀ ਮੂਹਰੇ ਕੋਈ ਜੁਆਇੰਟ ਪਾ ਕੇ ਜਿਹੜਾ ਮੂਹਰਲਾ ਪੱਲਾ ਉਹਨੂੰ ਪ੍ਰੋਪਰ ਵਧੀਆ ਯਾਨੀ ਕਿ ਫਿਨਿਸ਼ਿੰਗ ਨਾਲ ਤਿਆਰ ਸਕਦੇ। ਨਾਲੇ ਤਾਂ ਉਹ ਡਿਜ਼ਾਇਨ ਦਾ ਡਿਜ਼ਾਇਨ ਬਣ ਜਾਂਦਾ, ਨਾਲੇ ਬੁਟੀਕ ਸਾਈਡ ਸਟਾਈਲ ਸੂਟ ਬਣ ਜੂਗਾ ਅਤੇ ਨਾਲੇ ਆਪਣਾ ਜਿਹੜੀ ਹੈਗੀ ਲੈਂਥ ਕਮੀਜ਼ ਦੀ ਪੂਰੀ ਹੋ ਜੂਗੀ, ਨਾਲੇ ਆਪਾਂ ਨੂੰ ਕੱਪੜੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਠੀਕ ਹੈ। ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂ ਕਮੈਂਟ ਕਰਿਆ ਕਰੋ। ਧੰਨਵਾਦ ਜੀ ਤੁਹਾਡਾ।